ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰੀ ਬਹੁਤ ਭਿਆਨਕ ਕਿਸਮ ਦੇ ਹੜ੍ਹ ਆਏ ਆ ਔਰ ਬੜੀ ਦੇਰ ਬਾਅਦ ਆਏ ਆ। ਉੱਨੀ ਸੌ ਤਰਾਨਵੇਂ 'ਚ ਲਾਰਜ ਸਕੇਲ 'ਤੇ ਆਏ ਸੀਗੇ। ਜਿਹੜੇ ਰਿਵਰ ਬੈਡਸ ਹੈਗੇ, ਉੱਥੇ ਹਰ ਸਾਲ ਛੋਟੇ ਮੋਟੇ ਆਉਂਦੇ ਰਹਿੰਦੇ ਆ, ਬਟ ਇਸ ਸਕੇਲ ਦੇ ਉੱਤੇ ਮਤਲਬ ਬੜੀ ਤਕਰੀਬਨ ਤੀਹ ਸਾਲ ਤੋਂ ਬਾਅਦ ਪੰਜਾਬ 'ਚ ਆਏ ਆ ਔਰ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਜਾਨੀ ਵੀ ਔਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਮੇਰੇ ਖਿਆਲ ਹੁਣ ਤੱਕ ਅਠੱਤੀ ਬੰਦਿਆਂ ਦੀਆਂ ਜਾਨਾਂ ਜਾ ਚੁੱਕੀਆਂ ਜੀ ਔਰ ਜਿਹੜੀ ਲੱਖਾਂ ਏਕੜ ਜ਼ਮੀਨ ਜਿਹੜੀ ਹੈ, ਉਹਦੇ ਵਿੱਚ ਲੋਕ ਕਿਸਾਨਾਂ ਦੀਆਂ ਫਸਲਾਂ ਔਰ ਘਰਾਂ ਦੇ ਸਮਾਨ ਦਾ ਬਹੁਤ ਨੁਕਸਾਨ ਹੋਇਆ, ਅਰਬਨ ਏਰੀਆਸ ਵੀ ਅਤੇ ਰੂਰਲ ਦੇ ਵਿੱਚ ਵੀ, ਪਿੰਡਾਂ 'ਚ ਵੀ। ਉਹਦੇ ਨਾਲ ਜਿਹੜਾ ਸਾਡਾ ਰੈਸਕਿਊ ਅਤੇ ਰਿਲੀਫ ਹੈ, ਉਹ ਬਹੁਤ ਵਧੀਆ ਰਿਹਾ ਇਸ ਵਾਰੀ। ਸਾਰੀ ਸਰਕਾਰ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਲੀਡ ਕੀਤਾ ਫਰੰਟ ਤੋਂ, ਜਿੰਨੇ ਮੰਤਰੀ ਹੈ, ਐਮ ਐਲ ਏਜ਼ ਹੈ, ਸਾਰਾ ਪ੍ਰਸ਼ਾਸਨ ਜਿਹੜੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਾਰੇ ਅਫਸਰ ਸਾਹਿਬਾਨ, ਉਹ ਖੁਦ ਹੜ੍ਹਾਂ ਦੇ ਵਿੱਚ, ਪਾਣੀਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਰੈਸਕਿਊ ਵੀ ਕੀਤਾ, ਰਿਲੀਫ ਵੀ ਪਹੁੰਚਾਇਆ। ਅੱਜ ਦੀ ਵਿਜ਼ਿਟ ਦਾ ਪਰਪਸ ਮੇਰਾ ਉਚੇਚੇ ਤੌਰ 'ਤੇ ਹੈ ਕਿ ਜਿਹੜੀਆਂ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਔਰ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਜਿਹੜੀਆਂ ਹੈਗੀਆਂ ਵਾਟਰ ਬੋਰਨ ਅਤੇ ਵੈਕਟਰ ਬੋਰਨ ਡਿਜ਼ੀਜ਼ਸ ਹੈ, ਉਹਨਾਂ ਦੀ ਰੋਕਥਾਮ ਅਤੇ ਜੇ ਕਿਤੇ ਹੋ ਜਾਏ ਤਾਂ ਉਹਦਾ ਇਮੀਡੀਏਟ ਜਿਹੜਾ ਇਲਾਜ ਕਰਨਾ, ਉਹਦੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ, ਜਿਹਦੇ 'ਚ ਅਸੀਂ ਗੌਰਮੈਂਟ ਦਾ ਸੈਕਟਰ ਆਲਰੇਡੀ ਕਰ ਰਿਹਾ। ਜਿਸ ਤਰ੍ਹਾਂ ਤੁਸੀਂ ਹੁਣੇ ਅਸੀਂ ਮੈਂ ਮੀਟਿੰਗ ਕਰਕੇ ਹਟਿਆ ਜੀ, ਜਿਹੜੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ, I M A ਦੀ, ਤਰਨ ਤਾਰਨ ਦੇ ਸਾਰੇ ਡਾਕਟਰ ਆ, ਉਹਨਾਂ ਨੇ ਮਿਲ ਕੇ ਸਾਨੂੰ ਦਸ ਐਂਬੂਲੈਂਸ, ਦਵਾਈਆਂ ਵੀ ਦੇਣਗੇ ਔਰ ਨਾਲ ਉਹਦੇ 'ਚ ਸਾਰੀ ਮੈਨ ਪਾਵਰ ਵੀ ਦੇਣਗੇ। ਸੋ ਦਸ ਐਂਬੂਲੈਂਸ ਉਹਨਾਂ ਵੱਲੋਂ ਜੀ, ਤਕਰੀਬਨ ਤਕਰੀਬਨ ਦਸ ਜਾਂ ਬਾਰਾਂ ਐਂਬੂਲੈਂਸ ਜਿਹੜੀਆਂ ਹੈਗੀਆਂ ਹੋਰ ਸਾਡੇ ਜਿੰਨੀਆਂ ਹੈਲਥ ਦੀਆਂ ਇੰਸਟੀਟਿਊਸ਼ਨਾਂ, ਸਿਹਤ ਦੀਆਂ ਸੰਸਥਾ ਹੈਗੀਆਂ, ਉਹਨਾਂ ਵੱਲੋਂ। ਸੋ ਵੀਹ ਪੱਚੀ ਐਂਬੂਲੈਂਸ ਹੋਰ ਜਿਹੜੇ ਹੈਗੇ ਆ ਸਾਡੇ ਸਿਵਲ ਸਰਜਨ, ਜ਼ਿਲ੍ਹਾ ਪ੍ਰਸ਼ਾਸਨ ਔਰ ਸਾਡੇ ਜਿਹੜੇ ਹੈਗਾ ਇਹਨਾਂ ਇਹਨਾਂ ਦੇ ਕੋਲ ਅਵੇਲੇਬਲ ਹੋਣਗੀਆਂ ਅਤੇ ਅਸੀਂ ਹਰ ਪਿੰਡ ਤੱਕ, ਹਰ ਮੁਹੱਲੇ ਤੱਕ, ਜਿੱਥੇ ਵੀ ਪਾਣੀ ਦਾ ਹੜ੍ਹ ਦਾ ਆਇਆ ਜਾਂ ਵੈਸੇ ਸਟੈਗਨੈਂਟ ਵਾਟਰ ਹੈ, ਉਹਨਾਂ ਪਿੰਡਾਂ ਦੇ ਵਿੱਚ ਐਂਬੂਲੈਂਸ ਭੇਜ ਕੇ ਔਰ ਸਾਡੇ ਜਿਹੜੇ ਵਲੰਟੀਅਰ ਹੈਗੇ ਆ, ਉਹ ਸਾਰੇ ਹਰ ਇੱਕ ਜਿਹੜਾ ਵੀ ਕੋਈ ਬੰਦਾ ਬਿਮਾਰ ਹੈ, ਕਿਸੇ ਨੂੰ ਕੋਈ ਤਕਲੀਫ ਹੈ, ਉਹਦਾ ਇਲਾਜ ਵੀ ਕਰਨਗੇ ਔਰ ਉਹਨਾਂ ਦੇ ਉਹਨਾਂ ਦੀ ਜਾਣਕਾਰੀ ਵੀ ਦੇਣਗੇ ਸਾਨੂੰ, ਤਾਂ ਕਿ ਸਾਨੂੰ ਪਤਾ ਲੱਗ ਜਾਵੇ ਕੀ ਟਰੈਂਡ ਹੈ, ਕਿਤੇ ਕੋਈ ਡਾਇਰੀਆ ਦਾ ਆਊਟਬ੍ਰੇਕ ਤਾਂ ਨਹੀਂ ਹੋ ਰਹੀ, ਕਿਤੇ ਕੋਈ ਲੋਕਾਂ ਨੂੰ ਡੇਂਗੂ ਦੀ ਪ੍ਰੋਬਲਮ ਤਾਂ ਨਹੀਂ ਆ ਰਹੀ ਹੈ, ਉਹਦੀ ਟੈਸਟਿੰਗ ਵੀ ਕਰਾਉਣਗੇ।
ਸਰ, ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਬੜੀ ਘਾਟ ਪਾਈ ਜਿਹੜੀ, ਹੋਰ ਸਟਾਫ ਦੀ ਘਾਟ ਪਾਈ ਜਿਹੜੀ, ਕੀ?
ਹਾਂ
ਜਿਵੇਂ ਕਿ ਡਾਕਟਰ ਸਾਹਿਬ, ਇਹ ਗਾਇਨੀ ਵਾਲੇ ਡਾਕਟਰ ਨਹੀਂ ਹੈ, ਹੱਡੀਆਂ ਵਾਲੇ ਡਾਕਟਰ ਨਹੀਂ ਹੈ, ਅਲਟਰਾਸਾਊਂਡ ਆ ਉਹਦੇ ਵਾਲੇ ਡਾਕਟਰ ਨਹੀਂ ਹੈ। ਇੱਕ ਲੇਡੀ ਜਿਹੜੀ ਆ,
ਸਰ, ਜ਼ਿਲ੍ਹਾ ਪੱਧਰੀ ਹਸਪਤਾਲ ਹੋਣ ਕਰਕੇ ਤਰਨਤਾਰਨ ਪਿਛਲੇ ਸੱਤ ਮਹੀਨੇ ਤੋਂ ਗਾਇਨੋਕੋਲੋਜਿਸਟ ਡਾਕਟਰ ਅਵੇਲੇਬਲ ਨਹੀਂ ਹੈ ਜੀ।
ਲੇਡੀਜ਼ ਨੌਵੇਂ ਮਹੀਨੇ 'ਚ ਪ੍ਰੈਗਨੈਂਟ ਲੇਡੀ ਨੂੰ ਲਿਖ ਕੇ ਦਿੱਤਾ ਜਾਂਦਾ ਕਿ ਅੰਮ੍ਰਿਤਸਰ ਜਾ ਕੇ ਅਲਟਰਾਸਾਊਂਡ ਕਰਾ ਕੇ ਲੈ ਕੇ ਆਓ। ਇਹਦੇ ਬਾਰੇ ਕੀ ਕਹਿਣਾ ਹੈ?
ਹਾਂ, ਇਹ ਗੱਲ ਤੁਹਾਡੀ ਸਹੀ ਹੈ ਜੀ। ਸਾਡੇ ਦੋ ਤਿੰਨ ਜ਼ਿਲ੍ਹੇ ਹੈਗੇ ਆ ਜੀ, ਤਰਨ ਤਾਰਨ ਹੋ ਗਿਆ, ਮੁਕਤਸਰ ਹੋ ਗਿਆ ਔਰ ਥੋੜ੍ਹੀ ਜਿਹੀ ਸ਼ੋਰਟੇਜ ਗੁਰਦਾਸਪੁਰ 'ਚ ਵੀ ਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਪੈਸ਼ਲਿਸਟ ਡਾਕਟਰ ਆ, ਉਹ ਜਾਂਦੇ ਨਹੀਂ ਆ। ਅਸੀਂ ਪੋਸਟਿੰਗ ਕੀਤੀ ਆ, ਮੈਂ ਪਿੱਛੇ ਜਿਹੇ ਹੁਣ ਜਿਵੇਂ ਸੀਨੀਅਰ ਮੈਡੀਕਲ ਅਫਸਰ ਵੀ ਪ੍ਰਮੋਟ ਕੀਤੇ ਆ, ਉਹਦੇ ਜਿਹਦੀ ਅਸੀਂ ਪੋਸਟਿੰਗ ਕਰਦੇ ਹਾਂ, ਕੋਈ ਰਿਜ਼ਾਈਨ ਕਰ ਦਿੰਦਾ, ਕੁਛ ਕਰ ਦਿੰਦਾ। ਉਹ ਕੁਛ ਇੱਕ ਬਾਰਡਰ ਏਰੀਆ ਦੇ ਵਿੱਚ ਦਿੱਕਤ ਹੈਗੀ ਹੈ ਜੀ। ਇਹਦਾ ਅਸੀਂ ਤੋੜ ਲੱਭ ਰਹੇ ਹਾਂ। ਅਸੀਂ ਮਤਲਬ ਜਿਵੇਂ ਪ੍ਰਾਈਵੇਟ ਡਾਕਟਰਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਜਾਂ ਮੈਡੀਕਲ ਕਾਲਜ ਤੋਂ ਸਪੈਸ਼ਲ ਟੀਮਾਂ ਭੇਜ ਕੇ, ਸੋ ਇਹ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਹੁਣ ਅਸੀਂ ਐਮਰਜੈਂਸੀ ਵਾਸਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਔਰ ਜਿੰਨੇ ਸਾਡੇ ਪ੍ਰਾਈਵੇਟ ਹੋਸਪਿਟਲ ਆ, ਉਹਨਾਂ ਦੇ ਨਾਲ ਟਾਈ ਅਪ ਕਰਕੇ ਅਸੀਂ ਸਾਰਾ ਬਹੁਤ ਵਧੀਆ ਅਰੇਂਜਮੈਂਟ ਕੀਤਾ। ਇਸੇ ਤਰ੍ਹਾਂ ਜਿਹੜੇ ਹੈਗੇ ਆ ਤੁਹਾਡੇ ਸਪੈਸ਼ਲਿਸਟ ਸਰਵਿਸਿਜ਼ ਹੈ, ਉਹਨਾਂ ਦੇ ਵਾਸਤੇ ਅਸੀਂ ਉਹਦਾ ਉਹਦਾ ਵੀ ਤੋੜ ਲੱਭ ਰਹੇ ਹਾਂ। ਜਿਵੇਂ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਜਿਵੇਂ ਪੀਜੀਆਈ ਦਾ ਇੱਕ ਸੈਟਲਾਈਟ ਸੈਂਟਰ ਬਣ ਰਿਹਾ ਤੇ ਮੇਰੀ ਕੋਸ਼ਿਸ਼ ਹੈ ਕਿ ਜਿਵੇਂ ਤਰਨ ਤਾਰਨ ਦੇ ਵਿੱਚ ਦਿੱਕਤ ਹੈ, ਇਹਨੂੰ ਅਸੀਂ ਮੈਡੀਕਲ ਕਾਲਜ ਅੰਮ੍ਰਿਤਸਰ 'ਚ ਦੋ ਆ, ਉਹਨਾਂ ਦਾ ਸੈਟਲਾਈਟ ਸੈਂਟਰ ਬਣਾਈਏ ਤੇ ਉੱਥੋਂ ਸਪੈਸ਼ਲਿਸਟ ਡਾਕਟਰ ਆਉਣਗੇ। ਮੈਂ ਹਰ ਚੀਜ਼ ਦਾ ਹੱਲ ਲੱਭ ਰਿਹਾ ਜੀ ਕੋਈ ਨਾ ਕੋਈ ਮਤਲਬ ਨਾ, ਕਿਉਂਕਿ ਡਾਕਟਰ ਨੂੰ ਤੁਸੀਂ ਜ਼ਬਰਦਸਤੀ ਨਹੀਂ ਭੇਜ ਸਕਦੇ, ਜਿਹਦੀ ਬਦਲੀ ਕਰਦੇ ਆ ਉਹ ਰਿਜ਼ਾਈਨ ਕਰ ਦਿੰਦਾ। ਹਰ ਰੋਜ਼ ਦੋ ਤਿੰਨ ਡਾਕਟਰ ਰਿਜ਼ਾਈਨ ਕਰ ਦਿੰਦੇ ਆ ਤੇ ਉਹ ਫਿਰ ਜਿੱਥੇ ਪਹਿਲਾਂ ਲੱਗਿਆ ਹੁੰਦਾ ਉੱਥੇ ਵੀ ਨੁਕਸਾਨ ਹੁੰਦਾ ਤੇ ਮਤਲਬ ਤਰਨ ਤਾਰਨ ਜਾਂ ਮੁਕਤਸਰ ਉਹ ਨਹੀਂ ਜਾਂਦੇ, ਨਹੀਂ ਜਾਣਾ ਚਾਹੁੰਦੇ, ਉਹਨਾਂ ਦੇ ਆਪਣੇ ਪਰਿਵਾਰਕ ਜਾਂ ਹੋਰ ਦੂਜੇ ਰੀਜ਼ਨ ਹੁੰਦੇ ਆ। ਸੋ ਮੈਂ ਉਹਨੂੰ ਕਿਸੇ ਨਾ ਕਿਸੇ ਮੈਡੀਕਲ ਕਾਲਜ ਦਾ ਸੈਟਲਾਈਟ ਸੈਂਟਰ ਬਣਾਵਾਂਗਾ ਇਸ ਜ਼ਿਲ੍ਹੇ ਨੂੰ। ਉਹਦੇ ਨਾਲ ਲੋਕਾਂ ਨੂੰ ਸਾਰੀਆਂ ਜਿਹੜੀਆਂ ਸਪੈਸ਼ਲਿਸਟ ਸਰਵਿਸਿਜ਼ ਔਰ ਬੈਕਅਪ ਸਪੋਰਟ, ਕਿਉਂਕਿ ਉੱਥੋਂ ਸਪੈਸ਼ਲਿਸਟ ਆਉਣਗੇ, ਉਹ ਇੱਥੇ ਆ ਕੇ ਦੇਖਣਗੇ, ਸਾਰਾ ਕੁਝ ਕਰਨਗੇ, ਉਸ ਹਸਪੀਟਲ ਦੇ ਨਾਲ ਲਿੰਕਡ ਹੋਏਗਾ ਤੇ ਜਿਹੜੀਆਂ ਮੇਜਰ ਸਰਜਰੀਜ਼ ਆ ਉਸ ਉਸ ਹਸਪੀਟਲ 'ਚ ਹੋ ਜਾਣਗੀਆਂ, ਬਾਕੀ ਛੋਟੀਆਂ ਮੋਟੀਆਂ ਇੱਥੇ ਹੋਣ ਲੱਗ ਜਾਣਗੀਆਂ। ਸੋ ਹਰ ਸਮੱਸਿਆ ਦਾ ਆਪਾਂ ਹੱਲ ਲੱਭਾਂਗੇ। ਇਸ ਵੇਲੇ ਜਿਹੜੀ ਗੱਲ ਹੈ ਉਹ ਹੜ੍ਹਾਂ ਨਾਲ ਰਿਲੇਟਡ ਹੈ ਵੀ ਆਪਾਂ ਕੋਈ ਮੇਜਰ ਡਾਇਰੀਆ ਦੀ ਵਾਟਰ ਬੋਰਨ ਜਾਂ ਕੋਈ ਮੱਖੀਆਂ ਮੱਛਰਾਂ ਨਾਲ ਹੋਣ ਵਾਲੀ ਕੋਈ ਜਿਹੜਾ ਡੇਂਗੂ ਜਾਂ ਚਿਕਨਗੁਨੀਆ ਜਾਂ ਮਲੇਰੀਆ ਦੀ ਆਊਟਬ੍ਰੇਕ ਨਾ ਹੋਵੇ, ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਪਲੱਸ ਜਿਹੜੇ ਲੋਕ ਹੈਗੇ ਆ ਉਹ ਟਰਾਮਾਟਾਈਜ਼ਡ ਹੈ, ਉਹਨਾਂ ਦਾ, ਉਹਨਾਂ ਦੀ ਫਸਲ ਦਾ, ਉਹਨਾਂ ਦੇ ਮਵੇਸ਼ੀਆਂ ਦਾ, ਡੰਗਰਾਂ ਦਾ, ਵੱਛਿਆਂ ਦਾ, ਗਾਈਆਂ ਦਾ, ਦੁਧਾਰੂ ਪਸ਼ੂਆਂ ਦਾ ਔਰ ਹੋਰ ਜਿਹੜਾ ਘਰ ਦੇ ਸਮਾਨ ਦਾ, ਕਈ ਗਰੀਬਾਂ ਦੇ ਘਰ ਗਿਰ ਗਏ, ਉਹਨਾਂ ਦੇ ਘਰ ਬਣਾਉਣੇ ਆ, ਜਿਹੜੇ ਲੋਕਾਂ ਦੇ ਕੰਮ ਬੰਦ ਹੋ ਗਏ ਉਹਨਾਂ ਦੇ ਕੰਮ ਸ਼ੁਰੂ ਕਰਾਉਣੇ ਆ। ਸੋ ਉਹਦੇ ਵਾਸਤੇ ਰੀਹੈਬਿਲਿਟੇਸ਼ਨ ਪੈਕੇਜ ਵੀ ਸਾਡੇ ਮੁੱਖ ਮੰਤਰੀ ਸਾਹਿਬ ਅਨਾਉਂਸ ਕਰਨਗੇ ਬਹੁਤ ਜਲਦੀ। ਇਨ ਦਾ ਮੀਨ ਟਾਈਮ ਸਾਡੇ ਮਹਿਕਮੇ ਵੱਲੋਂ ਇੱਕ ਹੀਲਿੰਗ ਟੱਚ, ਇੱਕ ਪਿਆਰ ਸਤਿਕਾਰ ਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਉਸ ਟਰਾਮਾ ਚੋਂ ਬਾਹਰ ਕੱਢਣ ਦੀ ਅਸੀਂ ਕੋਸ਼ਿਸ਼ ਕਰਦੇ
ਸਰ, ਇੱਕ ਨਸ਼ਿਆਂ ਦਾ ਬਹੁਤ ਜ਼ਿਆਦਾ ਪ੍ਰਕੋਪ ਆ, ਨਸ਼ਿਆਂ ਦੇ ਲਈ ਸਰ ਕੀ ਹੈ ਕਿ?
ਹਾਂ। ਨਸ਼ਿਆਂ ਵਾਸਤੇ ਅਸੀਂ ਨਵੀਂ ਪਾਲਿਸੀ ਸਾਡੀ ਤਿਆਰ ਹੋ ਗਈ ਹੈ ਜੀ। ਅਸੀਂ ਜਿਹੜੀਆਂ ਡਰੱਗਸ ਹੈਗੀਆਂ ਉਹਨੂੰ ਡੀਕ੍ਰਿਮੀਨਲਾਈਜ਼, ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਨਹੀਂ ਕਿ ਉਹ ਲੀਗਲ ਹੋ ਜਾਣਗੀਆਂ, they will still continue be illegal. ਜਿਹੜੇ ਹੁਣ ਡਰੱਗ ਐਡਿਕਟ ਹੈਗੇ ਆ ਉਹਦੇ 'ਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਮੈਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀ, ਜਿਹੜਾ ਬੰਦਾ ਨਸ਼ਾ ਕਰਦਾ ਉਹ ਇੱਕ ਮਰੀਜ਼ ਹੈ, ਉਹਨੂੰ ਇੱਕ ਮਰੀਜ਼ ਦੇ ਤੌਰ 'ਤੇ ਟਰੀਟ ਕਰਾਂਗੇ, ਉਹਨੂੰ ਹਸਪਤਾਲ ਲੈ ਕੇ ਜਾਵਾਂਗੇ, ਉਹਦਾ ਇਲਾਜ ਕਰਾਂਗੇ, ਉਹਨੂੰ ਕੋਈ ਨਾ ਕੋਈ ਮੈਡੀਟੇਸ਼ਨ ਕਰਾਵਾਂਗੇ, ਉਹਨੂੰ ਯੋਗਾ ਕਰਾਵਾਂਗੇ, ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਅਸੀਂ ਕੋਈ ਸਕਿੱਲ ਦੇਵਾਂਗੇ ਉਹਨੂੰ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਨਾਲ ਮਿਲ ਕੇ, ਔਰ ਜਾਂ ਪੀ ਏ ਯੂ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਹੈਗੇ ਉਹਨਾਂ ਦਾ, ਜਾਂ ਕੋਈ I T I ਦੇ ਵਿੱਚੋਂ, ਔਰ ਉਹਨਾਂ ਨੂੰ ਕੋਈ ਨਾ ਕੋਈ ਜਿਹੜੇ ਸਾਡੇ ਨੈਸ਼ਨਲ ਜਿਹੜੇ ਪ੍ਰੋਗਰਾਮ ਹੈਗੇ ਆ ਜਾਂ ਸਟੇਟ ਦੇ ਇੰਪਲੋਇਮੈਂਟ ਜਨਰੇਸ਼ਨ ਦੇ, ਉਹਨਾਂ ਨੂੰ ਕੋਈ ਨਾ ਕੋਈ ਲੋਨ ਦੇ ਕੇ ਉਹਨਾਂ ਨੂੰ ਕੋਈ ਨਾ ਕੋਈ ਕਿੱਤਾ ਸ਼ੁਰੂ ਕਰਾਵਾਂਗੇ, ਚਾਹੇ ਉਹ ਖੇਤੀ ਆਧਾਰਿਤ ਹੋਵੇ, ਕੋਈ ਰੈਫਰੀਜਰੇਸ਼ਨ ਦਾ, ਟਰੈਕਟਰ ਰਿਪੇਅਰ ਦਾ, ਜਿਹੜਾ ਵੀ ਉਹ ਬੰਦਾ ਈਜ਼ੀਲੀ ਕਰ ਸਕਦਾ, ਉਹਨੂੰ ਕੋਈ ਕਿੱਤਾ ਸ਼ੁਰੂ ਕਰਾਵਾਂਗੇ, ਉਹਦੀ ਕੰਪਲੀਟ ਰਿਹੈਬਿਲਿਟੇਸ਼ਨ ਪੈਕੇਜ ਕਰਾਂਗੇ ਔਰ ਸਾਈਕੈਟਰਿਸਟ ਔਰ ਕਾਉਂਸਲਰ ਔਰ ਯੋਗਾ ਟੀਚਰ ਟ੍ਰੇਨਡ ਅਸੀਂ ਸਾਰੇ ਪ੍ਰੋਵਾਈਡ ਕਰਾਂਗੇ ਉਹਨਾਂ ਨੂੰ, ਜਿਹੜੇ ਮੈਡੀਟੇਸ਼ਨ ਵੀ ਕਰਾਉਣਗੇ, ਯੋਗਾ ਵੀ ਕਰਾਉਣਗੇ, ਰੀਕ੍ਰੀਏਸ਼ਨਲ ਐਕਟੀਵਿਟੀ, ਸਪੋਰਟਸ ਦਾ ਜਿਹੜਾ ਕਲਚਰ ਹੈ ਉਹ ਵਧਾਵਾਂਗੇ, ਹੋਰ ਜਿਹੜਾ ਆਪਣੇ ਕਲਚਰਲ ਐਕਟੀਵਿਟੀ ਉਹਨਾਂ ਦਾ ਪ੍ਰੋਗਰਾਮ ਵਧਾਵਾਂਗੇ। ਇੱਕ ਕੰਪਰੀਹੈਂਸਿਵ ਜਿਹੜਾ ਉਹਨਾਂ ਦੇ ਵਾਸਤੇ ਅਸੀਂ ਇਹ ਸਾਡਾ ਮਕਸਦ ਹੈਗਾ ਵੀ ਲੋਕਾਂ 'ਚ ਦਵਾਈਆਂ ਦੀ ਡਿਮਾਂਡ ਘੱਟ ਜੇ, ਕਰੇਜ਼ ਘੱਟ ਜੇ। ਬਾਕੀ ਜਿਹੜੀ ਸਪਲਾਈ ਸਾਈਡ ਹੈ ਉਹ ਤੁਹਾਡੇ ਤਰਨ ਤਾਰਨ ਤੁਹਾਨੂੰ ਪਤਾ ਹੀ ਹੈ ਬਾਰਡਰ ਡਿਸਟ੍ਰਿਕਟ ਹੈ, ਉੱਦਾਂ ਅਕਰੋਸ ਦਾ ਬਾਰਡਰ ਜਿਹੜੀਆਂ ਹੈਗੀਆਂ ਉਹ ਡਰੋਨਸ ਆਉਂਦੀਆਂ, ਬਹੁਤ ਸਾਰੇ ਦੁਸ਼ਮਣ ਆ ਪੰਜਾਬ ਦੇ, ਇੱਕ ਕਿਸਮ ਦੀ ਓਪੀਅਮ ਜਿਹੜੀ ਡਰੱਗ ਵਾਰ ਹੈ, ਉਹ ਪੰਜਾਬ ਦੇ ਉੱਤੇ ਚੱਲ ਰਹੀ ਆ। ਲੇਕਿਨ ਅਸੀਂ ਇਕੱਠੇ ਹੋ ਕੇ ਇਹਦਾ ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ ਸਿਹਤ ਸਿਹਤ ਮਹਿਕਮਾ, ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਇਕੱਠੇ ਹੋ ਕੇ ਅਸੀਂ ਇਹਦਾ ਮੁਕਾਬਲਾ ਕਰਾਂਗੇ।
ਸਰ, ਇੱਕ ਰਾਹਤ ਫੰਡ ਵਜੋਂ ਤੁਸੀਂ ਜਿਹੜੀ ਆਪਣੀ ਸੈਲਰੀ ਡੋਨੇਟ ਕੀਤੀ ਜਾਂਦੀ ਹੈ, ਉਸ ਦੇ ਨਾਲ ਹੀ ਜਿਵੇਂ ਤੁਸੀਂ ਹੁਣੇ ਦੱਸ ਰਹੇ ਸੀ ਅੰਦਰ, ਔਰ ਯੂਨੀਅਨਸ ਨੂੰ ਵੀ ਤੁਸੀਂ ਕਿਹਾ ਕਿ ਕੋਈ ਨਾ ਕੋਈ ਰਾਹਤ ਫੰਡ ਦਿੱਤਾ ਜਾਵੇ, ਕਿਉਂਕਿ ਨੁਕਸਾਨ ਜਿਹੜਾ ਤੁਹਾਡੇ ਏਰੀਆ 'ਚ ਕਾਫੀ ਜ਼ਿਆਦਾ ਹੋਇਆ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਸਾਰੇ ਪੰਜਾਬ ਵਾਸਤੇ ਅਪੀਲ ਕਰਦਾ ਜੀ। ਸਾਡੇ ਆਈਐਮਏ ਪਟਿਆਲਾ ਨੇ ਸਭ ਤੋਂ ਪਹਿਲਾਂ ਪੰਜ ਲੱਖ ਰੁਪਈਆ ਉਹਨਾਂ ਨੇ ਸਾਨੂੰ ਤੇਰਾਂ ਸਾਨੂੰ ਮੈਡੀਕਲ ਕੈਂਪ ਵੀ ਲਾਏ, ਦਵਾਈਆਂ, ਡਾਕਟਰ, ਸਾਰਾ ਕੁਝ ਦਿੱਤਾ ਔਰ ਸਾਨੂੰ ਐਂਬੂਲੈਂਸਸ ਵੀ ਦਿੱਤੀਆਂ। ਪਲੱਸ ਉਹਨਾਂ ਨੇ ਕਿਹਾ ਜੀ ਪੰਜ ਲੱਖ ਰੁਪਈਆ ਫॉर ਸੀਐਮ ਰਿਲੀਫ ਫੰਡ। ਉਹਦਾ ਨਤੀਜਾ ਹੋਇਆ ਕਿ ਤੁਹਾਡੇ ਵੀ ਜਿਹੜੇ ਲੋਕਲ ਬ੍ਰਾਂਚ ਹੈਗੀ ਹੈ, ਛੋਟੀ ਬ੍ਰਾਂਚ ਹੈ, ਉਹਨਾਂ ਨੇ ਵੀ ਇੱਕ ਲੱਖ ਰੁਪਈਆ ਦਿੱਤਾ। ਸੋ ਸਾਰੀਆਂ ਆਈਐਮਏ ਦੀਆਂ ਬ੍ਰਾਂਚਸ ਕੋਈ ਲੱਖ, ਕੋਈ ਦੋ ਲੱਖ, ਕੋਈ ਪੰਜ ਲੱਖ ਰੁਪਈਆ ਡੋਨੇਟ ਕਰ ਰਿਹਾ ਫॉर ਸੀਐਮ ਰਿਲੀਫ ਫੰਡ। ਮੈਂ ਵੀ ਆਪਣੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਹੈ ਜੀ। ਬਹੁਤ ਸਾਰੇ ਉਸ ਤੋਂ ਬਾਅਦ ਸਾਡੇ ਜਿਹੜੇ ਅਫਸਰ ਸਾਹਿਬਾਨ ਹੈ, ਹੋਰ ਬਹੁਤ ਸਾਰੀਆਂ ਐਨ ਜੀ ਓਜ਼ ਨੇ, ਉਹਨਾਂ ਨੇ ਵੀ ਪਲੈਜ ਕੀਤਾ ਹੈਗਾ ਜੀ। ਆੜ੍ਹਤੀ ਐਸੋਸੀਏਸ਼ਨ ਆਈ ਸੀ ਮੇਰੇ ਕੋਲੇ ਕੱਲ੍ਹ, ਬੜੀਆਂ ਐਸੋਸੀਏਸ਼ਨਸ ਨੇ ਵੀ, ਐਨ ਜੀ ਓਜ਼ ਨੇ ਵੀ, ਐਨ ਆਰ ਆਈਜ਼ ਨੇ ਵੀ। ਸਾਡੀ ਮਕਸਦ ਹੈ ਵੀ ਜਿਹੜੇ ਬੰਦਿਆਂ ਦਾ ਨੁਕਸਾਨ ਹੋ ਗਿਆ, ਵੀ ਉਹਨਾਂ ਦਾ ਕੰਮ ਠੱਪ ਹੋ ਗਿਆ, ਚਾਹੇ ਉਹ ਕੋਈ ਛੋਟਾ ਦੁਕਾਨਦਾਰ ਹੈ, ਕੋਈ ਰੇਹੜੀ ਵਾਲਾ, ਕੋਈ ਫੜੀ ਵਾਲਾ, ਕੋਈ ਛੋਟਾ ਬਿਜ਼ਨਸਮੈਨ ਹੈ ਜਾਂ ਕੋਈ ਛੋਟੀ ਮੋਟੀ ਫੈਕਟਰੀ ਵਾਲਾ ਵੀ ਆ, ਉਹਨਾਂ ਦਾ ਵਿਚਾਰਿਆਂ ਦਾ ਉਹਨਾਂ ਦੀ ਆਪਾਂ ਇੱਕ ਮਦਦ ਕਰਾਂਗੇ। ਉਹ ਦੁਬਾਰਾ ਤੋਂ ਆਪਣਾ ਕੰਮ ਕਰਨਗੇ। ਉਹ ਜਿਹੜਾ ਆਪਣਾ ਸਟੇਟ ਦਾ ਜੀ ਡੀ ਪੀ ਆ, ਉਹ ਰਾਸ਼ਟਰ ਨੇਸ਼ਨ ਬਿਲਡਿੰਗ ਦੇ ਵਿੱਚ ਦੁਬਾਰਾ ਤੋਂ ਇੱਕ ਹਿੱਸੇਦਾਰ ਬਣਨਗੇ ਤੇ ਉਹ ਉਹਨਾਂ ਦਾ ਜਿਹੜਾ ਇੱਕ ਉਹਨਾਂ ਦੀ ਜ਼ਿੰਦਗੀ ਪਟੜੀ ਤੇ ਆ ਜਾਏਗੀ ਤੇ ਪੰਜਾਬ ਆਪੀ ਪਟੜੀ ਤੇ ਆ ਜਾਏਗਾ।
Thank you sir.
ਬਹੁਤ ਬਹੁਤ ਧੰਨਵਾਦ।